ਸੋ ਗੱਲ ਕਰਾਂਗੇ Pakistani Actor Fawad Khan ਦੀ। Fawad Khan ਜੋ ਕਿ ਅ, ਜਦੋਂ ਵੀ ਪਾਕਿਸਤਾਨੀ ਐਕਟਰਸ ਦਾ ਜ਼ਿਕਰ ਹੁੰਦਾ ਤਾਂ Fawad Khan ਦਾ ਨਾਮ ਨਾ ਆਵੇ ਕਦੇ ਹੋ ਹੀ ਨਹੀਂ ਸਕਦਾ। Fawad Khan ਨੇ ਬਹੁਤ ਸਾਰੀਆਂ ਬਾਲੀਵੁੱਡ ਫਿਲਮਾਂ ਦੇ ਵਿੱਚ ਵੀ ਕੰਮ ਕੀਤਾ ਹੈ ਔਰ ਬਹੁਤ ਸਾਰੇ ਪਾਕਿਸਤਾਨੀ ਸੀਰੀਅਲਸ ਔਰ ਪਾਕਿਸਤਾਨੀ ਫਿਲਮਾਂ ਦੇ ਵਿੱਚ ਵੀ ਕੰਮ ਕੀਤਾ ਹੈ। ਔਰ ਹੁਣ ਤੁਹਾਨੂੰ ਦੱਸ ਦਿੰਦੇ ਕਿ ਉਹਨਾਂ ਦੀ ਫਿਲਮ ਜੋ ਹੈ ਉਹ ਰਿਲੀਜ਼ ਹੋਣ ਵਾਲੀ ਸੀਗੀ ਇੱਧਰ ਇੰਡੀਆ ਦੇ ਵਿੱਚ। ਅ, ਉਹ ਫਿਲਮ ਜਿਹੜੀ ਹੈ ਉਸ ਨੂੰ ਬੈਨ ਕਰਨ ਦੀ ਮੰਗ ਕੀਤੀ ਗਈ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਅਬੀਰ ਗੁਲਾਲ ਉਬ- ਅਬੀਰ ਗੁਲਾਲ ਫਿਲਮ ਜਿਹੜੀ ਹੈ ਉਹ ਇਹਨਾਂ ਦੀ ਇੱਧਰ ਰਿਲੀਜ਼ ਹੋਣ ਵਾਲੀ ਸੀਗੀ ਔਰ ਹਰ ਕਿਸੇ ਦੀ ਮੰਗ ਹੈ ਕਿ ਉਹ ਫਿਲਮ ਕਿਸੇ ਵੀ ਕੀਮਤ ਦੇ ਵਿੱਚ ਇੱਧਰ ਰਿਲੀਜ਼ ਨਹੀਂ ਹੋਣੀ ਚਾਹੀਦੀ। ਸੋ ਇਸ ਤੋਂ ਪਹਿਲਾਂ ਅਗਰ Fawad Khan ਦੀ ਗੱਲ ਕਰੀਏ ਤਾਂ ਇਹਨਾਂ ਨੇ ਟੈਲੀਵਿਜ਼ਨ ਤੋਂ ਆਪਣੇ ਕਰੀਅਰ ਦੀ ਸ਼ੁਰੂਆਤ ਕੀਤੀ ਜੱਟ ਐਂਡ ਬੌਂਡ ਤੋਂ ਔਰ ਜੋ ਜਿਸ ਨੂੰ ਚੰਗਾ ਰਿਸਪੌਂਸ ਮਿਲਿਆ। ਉਸ ਤੋਂ ਬਾਅਦ ਇਹ ਜੋ ਨੇ ਬ੍ਰਾਂਡ ਐਮਬੈਸਡਰ ਵੀ ਬਣੇ ਪੈਪਸੀ ਬੈਟਲ ਆਫ ਬੈਂਡਸ ਦੇ ਦੋ ਹਜ਼ਾਰ ਦੋ ਦੇ ਵਿੱਚ। ਦੋ ਹਜ਼ਾਰ ਤਿੰਨ ਦੇ ਵਿੱਚ ਇਰਤਿਕਾ ਫਿਲਮ ਦੇ ਨਾਲ ਕਹਿ ਸਕਦੇ ਅਸੀਂ ਕਿ ਇਹਨਾਂ ਨੇ ਆਪਣੀ ਚੰਗੀ ਪਰਫਾਰਮੈਂਸ ਦੇ ਨਾਲ ਦੋ ਹਜ਼ਾਰ ਤਿੰਨ ਦੇ ਵਿੱਚ ਇਹਨਾਂ ਨੇ ਡੈਬਿਊ ਕੀਤਾ। ਦੋ ਹਜ਼ਾਰ ਸੱਤ ਦੇ ਵਿੱਚ ਖੁਦਾ ਕੇ ਲੀਏ ਪਾਕਿਸਤਾਨੀ ਹਾਈਐਸਟ ਗ੍ਰੋਸਿੰਗ ਫਿਲਮ ਰਹੀ ਉਹ ਵੀ, ਜਿਸ ਤਰ੍ਹਾਂ ਅਪਡੇਟ ਅਸੀਂ ਦੇਖ ਪਾ ਰਹੇ ਹਾਂ। ਸੋ ਅਗਰ ਗੱਲ ਕਰੀਏ ਦਾਸਤਾਨ ਦੀ, ਦੋ ਹਜ਼ਾਰ ਦਸ ਦੇ ਵਿੱਚ ਉਸ ਨੂੰ ਵੀ ਚੰਗਾ ਰਿਸਪੌਂਸ ਮਿਲਿਆ ਔਰ ਪਾਕਿਸਤਾਨੀ ਮੀਡੀਆ ਅਵਾਰਡਸ ਦੇ ਵਿੱਚ ਇਹਨਾਂ ਨੂੰ ਚੰਗੇ ਐਕਟਰ ਹੋਣ ਦਾ ਵੀ ਅਵਾਰਡ ਦਿੱਤਾ ਗਿਆ। ਹਮਸਫਰ ਜਿਹੜੀ ਟੈਲੀਵਿਜ਼ਨ ਸੀਰੀਅਲ ਹੈ ਇਹਨਾਂ ਦਾ ਪਾਕਿਸਤਾਨੀ, ਉਹ ਵੀ ਬਹੁਤ ਚੰਗਾ ਜੋ ਹੈ ਦੋ ਹਜ਼ਾਰ ਗਿਆਰਾਂ ਦੇ ਵਿੱਚ ਚੰਗੀ ਕਮਾਈ ਕਰਕੇ ਗਿਆ। ਔਰ ਜ਼ਿੰਦਗੀ ਗੁਲਜ਼ਾਰ ਜੋ ਕਿ ਅ, ਅ, ਸੁਲਤਾਨਾ ਸਿੱਦੀਕਸ ਫੈਮਿਲੀ ਡਰਾਮਾ ਜ਼ਿੰਦਗੀ ਗੁਲਜ਼ਾਰ ਹੈ, ਦੋ ਹਜ਼ਾਰ ਬਾਰਾਂ ਦੇ ਵਿੱਚ ਇਹਨਾਂ ਨੇ ਕੀਤਾ। ਅ, ਇਹਨਾਂ ਨੂੰ ਦੋਨਾਂ ਪਰਫਾਰਮੈਂਸਸ ਦੇ ਲਈ Lux Style Award best actor, ਕਿਉਂਕਿ ਸਟਾਈਲਿਸ਼ ਤਾਂ ਹੈ ਹੀ ਨੇ, ਅਸੀਂ ਜਿਸ ਤਰ੍ਹਾਂ ਦੀ ਪੋਸਟਾਂ ਵਗੈਰਾ ਦੇਖਦੇ ਹਾਂ ਉਸ ਤੋਂ ਸਾਫ਼ ਪਤਾ ਲੱਗਦਾ ਹੈ ਕਿ he is a style stylish icon. So Filmfare Award for best male debut ਦੇ ਵਿੱਚ ਇਹਨਾਂ ਨੂੰ ਦੋ ਹਜ਼ਾਰ ਚੌਦਾਂ ਚ ਖੂਬਸੂਰਤ ਦੇ ਲਈ ਰੋਮਾਂਟਿਕ ਕਾਮੇਡੀ ਡਰਾਮਾ ਜਦੋਂ ਇਹਨਾਂ ਨੇ ਕੀਤਾ, ਇਹਨਾਂ ਨੂੰ ਉਦੋਂ ਅਵਾਰਡ ਮਿਲਿਆ। ਔਰ ਕਪੂਰ ਐਂਡ ਸੰਸ ਦੋ ਹਜ਼ਾਰ ਸੋਲਾਂ ਦੇ ਵਿੱਚ ਇਹਨਾਂ ਨੇ ਕੀਤੀ, ਜਿਸ ਦੇ ਵਿੱਚ ਇਹਨਾਂ ਨੂੰ ਚੰਗਾ ਸਪੋਰਟਿੰਗ ਕੈਰੈਕਟਰ ਹੋਣ ਦਾ ਵੀ ਅਵਾਰਡ ਮਿਲਿਆ। ਸੋ ਅਗਰ ਇਹਨਾਂ ਦੀ ਗੱਲ ਕਰੀਏ ਤਾਂ ਇਹਨਾਂ ਨੇ ਕਰਾਚੀ ਤੋਂ ਜਿਹੜੀ ਆਪਣੀ ਸਟੱਡੀ ਕੰਪਲੀਟ ਕੀਤੀ ਹੈ। ਔਰ ਮਿਊਜ਼ਿਕ ਕਰੀਅਰ ਦੀ ਵੀ ਗੱਲ ਕਰੀਏ ਤਾਂ ਬਹੁਤ ਸਾਰਾ ਇਹਨਾਂ ਨੇ ਮਿਊਜ਼ਿਕ ਵੀ ਦਿੱਤਾ ਹੈ ਲਾਹੌਰ ਦੇ ਵਿੱਚ, ਪਾਕਿਸਤਾਨ ਔਰ ਆਪਣੇ ਇੰਡੀਆ ਬਾਲੀਵੁੱਡ ਇੰਡਸਟਰੀ ਦੇ ਵਿੱਚ। ਔਰ ਹੁਣ ਜਿਹੜੀ ਇਹਨਾਂ ਦੀ ਫਿਲਮ ਹੈ ਉਹ ਬੈਨ ਕਰਨ ਦੀ ਮੰਗ ਕੀਤੀ ਗਈ ਹੈ, ਕਿਉਂਕਿ ਇਸ ਤੋਂ ਪਹਿਲਾਂ ਵੀ ਅਗਰ ਗੱਲ ਕਰੀਏ ਤਾਂ ਕਦੇ ਵੀ ਇੰਡੀਅਨ ਮੀਡੀਆ ਦੇ ਨਾਲ ਇੰਟਰੈਕਸ਼ਨਸ ਹੁੰਦੀਆਂ ਸੀ, ਹਮੇਸ਼ਾ ਜੋ ਨੇ ਇੰਡੀਆ ਔਰ ਪਾਕਿਸਤਾਨ ਤੋਂ ਬਾਹਰ ਹੀ ਹੋਈਆਂ ਨੇ। ਸੋ ਅ, ਕਸ਼ਮੀਰੀ ਅ, ਹਮਲੇ ਤੋਂ ਬਾਅਦ, ਅ, ਪਹਿਲਗਾਮ ਹਮਲੇ ਤੋਂ ਬਾਅਦ ਮੰਗ ਕੀਤੀ ਗਈ ਹੈ ਕਿ ਜਿਹੜੀ Fawad Khan ਦੀ ਫਿਲਮ ਹੈ ਉਸ ਨੂੰ ਬੈਨ ਕਰ ਦਿੱਤਾ ਜਾਵੇ।